ਅੱਜ ਤਕਰੀਬਨ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਵਦੀਪ ਨੇ ਆਪਣੇ ਮਾਪਿਆਂ ਨੂੰ ਖੁਦ ਦੀ ਕਮਾਈ ਵਿੱਚੋਂ ਇੱਕ ਨਿੱਕਾ ਪੈਸਾ ਤੱਕ ਵੀ ਨਹੀਂ ਭੇਜਿਆ। ਨਿਰੰਜਣ ਸਿੰਘ ਨੇ ਜਦ ਉਸਨੂੰ ਬੈਂਕ ਵਿੱਚੋਂ ਚੁੱਕੇ ਹੋਏ ਕਰਜ਼ੇ ਦੇ ਲਗਾਤਾਰ ਵਧਦੇ ਵਿਆਜ ਬਾਰੇ ਆਖਣਾ ਤਾਂ ਜਵਾਬ ਵਿੱਚ ਨਵਦੀਪ ਨੇ ਅਕਸਰ ਕੋਈ ਨਾ ਕੋਈ ਬਹਾਨਾ ਲਾ ਕੇ ਪੈਸੇ ਭੇਜਣ ਤੋਂ ਇਨਕਾਰ ਕਰ ਦੇਣਾ। ਕਦੇ ਉਸਨੇ ਕਹਿਣਾ ਕਿ ਕੈਨੇਡਾ ਵਿੱਚ ਬਤੌਰ ਸਟੂਡੈਂਟ ਰਹਿਣ ਦਾ ਖਰਚਾ ਬਹੁਤ ਜ਼ਿਆਦਾ ਹੈ ਤੇ ਕਦੇ ਉਸਨੇ ਆਪਣੀ ਨੌਕਰੀ ਛੁੱਟ ਜਾਣ ਦੀ ਦੁਹਾਈ ਪਾਉਣੀ। ਕੁੱਲ ਮਿਲਾ ਕੇ ਉਹ ਹਰ ਵਾਰ ਕੋਈ ਨਾ ਕੋਈ ਬਹਾਨਾ ਲਾ ਕੇ ਆਪਣੇ ਘਰਦਿਆਂ ਨੂੰ ਪੈਸੇ ਭੇਜਣ ਤੋਂ ਮੂੰਹ ਫੇਰ ਲੈਂਦੀ। ਨਵਦੀਪ ਦੀ ਮਾਂ ਕੁਲਵੰਤ ਕੌਰ ਨੂੰ ਇਸ ਬਾਰੇ ਇਸ ਸਭ ਬਾਰੇ ਕਾਫੀ ਪਹਿਲਾਂ ਤੋਂ ਹੀ ਭਲੀ ਭਾਂਤ ਖ਼ਬਰ ਸੀ ਕਿ ਉਸਦੀ ਵਿਗੜੈਲ ਅਤੇ ਨਖੱਟੂ ਧੀ ਬਾਹਰ ਜਾ ਕੇ ਸੁਧਰਨ ਦੀ ਥਾਂ ਹੋਰ ਜ਼ਿਆਦਾ ਵਿਗੜ ਜਾਵੇਗੀ। ਇਸ ਲਈ ਹੀ ਉਹ ਹੁਣ ਹਰ ਵੇਲੇ ਨਿਰੰਜਣ ਸਿੰਘ ਨੂੰ ਇਸ ਗੱਲ ਦਾ ਧਰਵਾਸਾ ਦਿੰਦੀ ਆਖਦੀ ਕਿ ਖਾਮਖਾਹ ਉਹ ਨਵਦੀਪ ਕੋਲੋਂ ਇੰਨੀ ਜ਼ਿਆਦਾ ਉਮੀਦ ਲਗਾਈ ਬੈਠਾ ਹੈ, ਭਲਾ ਕਦੇ ਕਿੱਕਰਾਂ ਨੂੰ ਵੀ ਫਲ ਲੱਗੇ ਨੇ। ਹਾਲਾਂਕਿ ਨਿਰੰਜਣ ਸਿੰਘ ਅੱਗੋਂ ਆਪਣੀ ਧੀ ਦਾ ਪੱਖ ਪੂਰਦਾ ਹੋਇਆ ਬੋਲਦਾ ਕਿ ਉਸਨੂੰ ਆਪਣੀ ਧੀ ਰਾਣੀ ਉੱਤੇ ਪੂਰਾ ਯਕੀਨ ਹੈ, ਜੋ ਕਿ ਜਲਦ ਹੀ ਆਪਣੇ ਪਿਓ ਦੇ ਸਿਰ 'ਤੇ ਜੋ ਕਰਜ਼ਾ ਹੈ ਉਸਨੂੰ ਪੂਰੀ ਤਰ੍ਹਾਂ ਉਤਾਰ ਦੇਵੇਗੀ। ਦਿਨ, ਹਫ਼ਤੇ ਅਤੇ ਮਹੀਨੇ ਬੜੀ ਤੇਜ਼ੀ ਨਾਲ ਗੁਜ਼ਰ ਰਹੇ ਸਨ। ਆਪਣੀ ਧੀ ਨੂੰ ਕੈਨੇਡਾ ਭੇਜਣ ਲਈ ਚੁੱਕੇ ਹੋਏ ਕਰਜ਼ੇ ਦਾ ਵਿਆਜ ਲਾਹੁੰਦੇ-ਲਾਹੁੰਦੇ ਨਿਰੰਜਣ ਸਿੰਘ ਦੇ ਘਰ ਦੀਆਂ ਲਗਭਗ ਸਾਰੀਆਂ ਕੀਮਤੀ ਚੀਜ਼ਾਂ ਵਿਕ ਚੁੱਕੀਆਂ ਸਨ। ਐਸੇ ਵਿੱਚ ਉਸਨੂੰ ਨਵਦੀਪ ਦੇ ਸਾਥ ਦੀ ਸਖਤ ਜ਼ਰੂਰਤ ਸੀ। ਲੇਕਿਨ ਬਜਾਏ ਆਪਣੇ ਮਾਂ-ਬਾਪ ਦੀ ਮਦਦ ਕਰਨ ਦੇ, ਨਵਦੀਪ ਨੇ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਨਵੀਆਂ ਅਜ਼ਮਾਇਸ਼ਾਂ ਵਿੱਚ ਘੇਰਨ ਦਾ ਮਨਸੂਬਾ ਫੜ ਲਿਆ। ਉਂਝ ਤਾਂ ਉਹ ਕੈਨੇਡਾ ਜਾਣ ਮਗਰੋਂ ਆਪਣੇ ਮਾਂ-ਬਾਪ ਨੂੰ ਬਹੁਤ ਘੱਟ ਫੋਨ ਕਰਦੀ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਉਹ ਹੁਣ ਰੋਜ਼ ਹੀ ਆਪਣੇ ਬਾਪੂ ਨਿਰੰਜਣ ਨੂੰ ਫੋਨ ਕਰ ਲੈਂਦੀ। ਹਾਲਾਂਕਿ ਇਸ ਪਿੱਛੇ ਉਸਦਾ ਵੀ ਕੋਈ ਵੱਡਾ ਮਨਸੂਬਾ ਸੀ। ਅਸਲ ਵਿੱਚ ਉਸਨੇ ਆਪਣੀ ਸਾਰੀ ਸੇਵਿੰਗ ਦੇਰ ਰਾਤ ਦੀਆਂ ਪਾਰਟੀਆਂ ਅਤੇ ਹੋਰ ਇੱਧਰ-ਉੱਧਰ ਦੇ ਫਜ਼ੂਲ ਖਰਚਿਆਂ ਵਿੱਚ ਉਡਾ ਦਿੱਤੀਆਂ ਸੀ ਤੇ ਹੁਣ ਉਹ ਉਸਦੀ ਅੱਗੇ ਦੀ ਪੜ੍ਹਾਈ ਲਈ ਫੀਸ ਭਰਨ ਦੀ ਵਾਰੀ ਆਈ ਤਾਂ ਨਵਦੀਪ ਦੀ ਹਾਲਤ ਕਿਸੇ ਕੰਗਾਲ ਇਨਸਾਨ ਵਰਗੀ ਹੋ ਗਈ ਸੀ। ਮਗਰ ਐਸੀ ਤੰਗ ਹਾਲਤ ਵਿੱਚ ਵੀ ਉਸਦਾ ਤੇਜ਼ ਅਤੇ ਸ਼ਾਤਿਰ ਦਿਮਾਗ ਬਿਲਕੁਲ ਸਹੀ ਢੰਗ ਨਾਲ ਚੱਲ ਰਿਹਾ ਸੀ। ਉਸਨੇ ਦਿਨ ਦੇ ਵੱਖੋ-ਵੱਖਰੇ ਪਹਿਰ ਵਿੱਚ ਆਪਣੇ ਬਾਪੂ ਨੂੰ ਫੋਨ ਕਰਨਾ ਸ਼ੁਰੂ ਕਰ ਦਿੱਤਾ ਤੇ ਗੱਲਾਂ-ਗੱਲਾਂ ਵਿੱਚ ਵੀ ਆਪਣੀ ਮਾਂ ਦਾ ਹਾਲ-ਚਾਲ ਅਤੇ ਉਸਦੀ ਮੌਜੂਦਗੀ ਬਾਰੇ ਵੀ ਪੁੱਛਣ ਲੱਗੀ।
ਤਾਂ ਕਿ ਆਪਣੀ ਮਾਂ ਦੀ ਗੈਰ ਹਾਜ਼ਰੀ ਵਿੱਚ ਉਹ ਆਪਣੇ ਬਾਪੂ ਨਾਲ ਹੋਰ ਪੈਸੇ ਭੇਜਣ ਦੀ ਗੱਲ ਕਰ ਸਕੇ। ਪਰ ਕਿਉਂਕਿ ਨਿਰੰਜਣ ਸਿੰਘ ਆਪਣੇ ਨਾਲ ਖੇਤ ਨੂੰ ਵੀ ਮੋਬਾਇਲ ਹੀ ਨਾਲ ਵੀ ਲੈ ਜਾਂਦਾ ਸੀ ਖੇਤ ਨੂੰ, ਇਸ ਲਈ ਨਵਦੀਪ ਆਪਣੇ ਮਨਸੂਬੇ ਵਿੱਚ ਕਾਮਯਾਬ ਰਹੀ ਕਾਮਯਾਬ ਨਹੀਂ ਹੋ ਰਹੀ ਸੀ। ਆਪਣੀ ਕਾਫੀ ਦਿਨਾਂ ਦੀਆਂ ਨਾਕਾਮ ਕੋਸ਼ਿਸ਼ਾਂ ਦੇ ਬਾਅਦ ਆਖਰਕਾਰ ਨਵਦੀਪ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਮਿਲ ਜਾਂਦਾ ਹੈ। ਪਿੰਡ ਵਿੱਚ ਕਿਸੇ ਦੇ ਚੜ੍ਹਾਈ ਕਰ ਜਾਣ ਤੇ ਕੁਲਵੰਤ ਕੌਰ ਗੁਆਂਢ ਦੀਆਂ ਤਿੰਨ ਚਾਰ ਔਰਤਾਂ ਦੇ ਨਾਲ ਉਸ ਘਰ ਵਿੱਚ ਅਫਸੋਸ ਕਰਨ ਚਲੀ ਜਾਂਦੀ ਹੈ। ਇੱਧਰ ਨਿਰੰਜਣ ਸਿੰਘ ਕੱਲ੍ਹ ਸ਼ਾਮ ਤੋਂ ਹੀ ਆਪਣੀ ਧੀ ਨੂੰ ਬਾਹਰੋਂ ਪੈਸੇ ਭੇਜਣ ਲਈ ਆਖਣ ਬਾਰੇ ਸੋਚ ਰਿਹਾ ਸੀ ਕਿ ਇੰਨੇ ਨੂੰ ਹਰ ਰੋਜ਼ ਦੀ ਤਰ੍ਹਾਂ ਉਸਨੂੰ ਨਵਦੀਪ ਦੀ ਕਾਲ ਆ ਜਾਂਦੀ ਹੈ। ਆਪਣੀ ਧੀ ਦੀ ਆਉਂਦੀ ਕਾਲ ਵੇਖ ਨਿਰੰਜਣ ਸਿੰਘ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਸਨੇ ਮਨ ਹੀ ਮਨ ਵਿੱਚ ਸੋਚਿਆ ਕਿ ਉਹ ਅੱਜ ਆਪਣੀ ਧੀ ਨੂੰ ਪੈਸੇ ਭੇਜਣ ਲਈ ਆਖ ਦੇਵੇਗਾ। ਇਸੇ ਖੁਸ਼ਫਹਿਮੀ ਵਿੱਚ ਹੀ ਉਹ ਨਵਦੀਪ ਦੀ ਕਾਲ ਨੂੰ ਉਠਾ ਲੈਂਦਾ ਹੈ। ਸ਼ੁਰੂਆਤੀ ਗੱਲਾਂ ਬਾਤਾਂ ਤੇ ਹਾਲ ਚਾਲ ਪੁੱਛਣ ਮਗਰੋਂ ਜਿੱਦਾਂ ਹੀ ਨਵਦੀਪ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਅੱਜ ਉਸਦੀ ਮਾਂ ਘਰ ਨਹੀਂ ਹੈ, ਤਾਂ ਫੌਰਨ ਉਸਨੇ ਉਦਾਸ ਹੋਣ ਦੀ ਐਕਟਿੰਗ ਕਰਕੇ ਆਪਣੇ ਬਾਪੂ ਨੂੰ ਫੀਸ ਜੋਗੇ ਪੈਸੇ ਨਾ ਹੋਣ ਬਾਰੇ ਦੱਸ ਦਿੱਤਾ। ਇਹ ਗੱਲ ਸੁਣ ਕੇ ਨਿਰੰਜਣ ਸਿੰਘ ਅਗਲੇ ਕੁਝ ਪਲ ਹੀ ਖਾਮੋਸ਼ ਰਿਹਾ। ਉਸ ਨੇ ਤਾਂ ਕਦੇ ਆਪਣੇ ਖੁਆਬਾਂ ਵਿੱਚ ਵੀ ਇਸ ਗੱਲ ਬਾਰੇ ਨਹੀਂ ਸੋਚਿਆ ਸੀ ਕਿ ਉਸ ਦੀ ਧੀ ਨਵਦੀਪ ਨੇ ਉਸ ਦੀਆਂ ਪਰੇਸ਼ਾਨੀਆਂ ਨੂੰ ਘਟਾਉਣ ਦੀ ਬਜਾਏ ਹੋਰ ਜ਼ਿਆਦਾ ਵਧਾ ਦੇਣਾ ਹੈ। ਆਪਣੇ ਬਾਪੂ ਨੂੰ ਖਾਮੋਸ਼ ਵੇਖ ਨਵਦੀਪ ਅੱਗੋਂ ਉਸਨੂੰ ਪੁਕਾਰ ਲਗਾਉਂਦੀ ਬੋਲੀ, "ਹੈਲੋ ਡੈਡੀ, ਆਵਾਜ਼ ਸੁਣ ਰਹੀ ਹੈ ਤੁਹਾਨੂੰ ਮੇਰੀ?" ਆਪਣੀ ਧੀ ਦੀ ਪੁਕਾਰ ਸੁਣ ਕੇ ਸੋਚਾਂ ਦੇ ਕਬਰਸਤਾਨ ਤੋਂ ਬਾਹਰ ਆਉਂਦੇ ਨਿਰੰਜਣ ਸਿੰਘ ਨੇ ਜਵਾਬ ਦਿੱਤਾ, "ਹਾਂ ਹਾਂ ਧੀਏ, ਮੈਨੂੰ ਸਭ ਕੁਝ ਸੁਣ ਰਿਹਾ ਹੈ।" "ਤਾਂ ਫਿਰ ਚੁੱਪ ਕਿਉਂ ਹੋ ਤੁਸੀਂ?" "ਉਹ ਬੱਸ ਥੋੜ੍ਹੇ ਟਾਵਰ ਜਿਹੇ ਉੱਡ ਗਏ ਸੀ ਰੇਂਜ ਵਾਲੇ ਇੱਧਰ। ਹੁਣ ਮੈਂ ਕਮਰੇ ਵਿੱਚੋਂ ਬਾਹਰ ਆ ਗਿਆ ਹਾਂ। ਹੁਣ ਬੋਲ, ਕੀ ਕਹਿੰਦੀ ਐ ਤੂੰ? ਕਿੰਨੇ ਪੈਸਿਆਂ ਦੀ ਲੋੜ ਐ ਤੈਨੂੰ?" ਆਪਣੇ ਬਾਪੂ ਦੇ ਮੂੰਹੋਂ ਪੈਸਿਆਂ ਦੀ ਗੱਲ ਸੁਣ ਕੇ ਖੁਸ਼ੀ ਨਾਲ ਨਵਦੀਪ ਦਾ ਮਨ ਨੱਚਣ ਨੂੰ ਕਰ ਰਿਹਾ ਸੀ, ਪਰ ਉਹ ਕਿਸੇ ਤਰ੍ਹਾਂ ਆਪਣੇ ਜਜ਼ਬਾਤਾਂ ਨੂੰ ਕਾਬੂ ਕਰਦੀ ਜਾਣ ਬੁੱਝ ਕੇ ਥੋੜ੍ਹਾ ਢਿੱਲਾ ਮੂੰਹ ਬਣਾ ਕੇ ਬੋਲਦੀ ਹੈ, "ਪੰਜ ਲੱਖ ਹੋ ਜਾਂਦੇ ਤਾਂ ਮੇਰੀ ਸਾਰੀ ਟੈਨਸ਼ਨ ਮੁੱਕ ਜਾਣੀ ਸੀ। ਬਾਕੀ ਇੱਕ ਵਾਰ ਮੇਰੀ ਪੜ੍ਹਾਈ ਪੂਰੀ ਹੋ ਗਈ ਅਤੇ ਮੈਨੂੰ ਕੋਈ ਪੱਕੀ ਅਤੇ ਚੰਗੀ ਨੌਕਰੀ ਮਿਲ ਗਈ ਤਾਂ ਬੈਂਕ ਦਾ ਸਾਰਾ ਕਰਜ਼ਾ ਮੈਂ ਖੁਦ ਉਤਾਰ ਦੇਵਾਂਗੀ।" ਨਿਰੰਜਣ ਸਿੰਘ ਨੂੰ ਨਵਦੀਪ ਦੀਆਂ ਇਹ ਬਣਾਉਟੀ ਗੱਲਾਂ ਵਿੱਚ ਵੀ ਨਾ ਜਾਣੇ ਕਿਉਂ ਸੱਚਾਈ ਨਜ਼ਰ ਆਉਂਦੀ ਹੈ ਤੇ ਉਹ ਜਲਦ ਤੋਂ ਜਲਦ ਉਸਨੂੰ ਪੈਸੇ ਭੇਜਣ ਦਾ ਵਾਅਦਾ ਕਰਕੇ ਕਾਲ ਕੱਟ ਦਿੰਦਾ ਹੈ।
ਮਨਪ੍ਰੀਤ ਸਿੰਘ ਜੀ ਦੀ ਰਹਿੰਦੀ ਕਹਾਣੀ ਤੁਹਾਨੂੰ ਕੱਲ੍ਹ ਵਾਲੇ ਭਾਗ ਵਿੱਚ ਸੁਣਾਵਾਂਗੇ ਜੀ। ਤੁਸੀਂ ਵੀ ਇਸ ਤਰ੍ਹਾਂ ਵਿਗੜੇ ਮੁੰਡੇ ਕੁੜੀਆਂ ਦੇ ਹਾਲਾਤਾਂ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨੇ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।